ਦੋਸਤੋ ਦੈਨਿਕਸ ਵੀਰਾ ਦੇਖਣ ਵਾਲੇ ਸਾਡੇ 10-10 ਵਾਕ ਤਾਂ ਇਸ ਵੇ ਦਿਨਾਂ ਦੇ ਵਿੱਚ ਕਿਹੜਿਆ ਦਾਦੀ ਕਹੇ ਬਾਬਾ ਜੀ ਅਮਰੀਕੀ ਦਾ ਕੀ ਸੁਵਿਧਾਨ ਦਿਵਸ ਮਨਾਇਆ ਰ ਲੋਕ ਵੀ ਸਾਡੇ ਨਾਲ ਜੁੜੇ ਗੱਲਬਾਤ ਵੀ ਕਰ ਰਹੇ ਜਨਰਲ ਜੀ ਕੋਸ਼ਿਸ਼ ਵੀ ਕਰਾਂਗੇ ਕੀ ਉਹਦਾ ਔਰ ਕੀ ਡੈਗਨੇਸ਼ਨ ਸਰ ਕੀ ਨਾਮ ਆਪਨਾ ਮੇਰਾ ਨਾਮ ਜਿਮੀ ਬਰਾਡ ਆ ਮੈਂ ਪੰਜਾਬ ਦਾ ਵਾਈਸ ਚੇਅਰਮੈਨ ਆ ਸ਼ੁਰੂ ਕਾਸਟਲ ਟਰੈਕਟਰ ਮੈਂ ਇੱਕ ਦਰਸਲ ਬੜਾ ਵਧੀਆ ਪ੍ਰੋਗਰਾਮ ਲੱਗਾ ਮੈਨੂੰ ਅੱਜ ਮੇਰੇ ਇੱਥੇ ਬਾਬਾ ਸਾਹਿਬ ਦਾ ਸੁਵਿਧਾਨ ਦਿਵਸ ਮਨਾਇਆ ਜਾ ਰਿਹਾ ਮੈਨੂੰ ਇਹ ਮੈਸੇਜ ਕੀਤਾ ਸੀ ਮੈਂ ਆਇਆ ਕਿਉਂਕਿ ਮੈਂ ਕੋਈ ਪਾਰਟੀ ਵਾਲੀ ਨਹੀਂ ਕਿਉ ਵਾਰਡ ਵਾਰਡ ਕਲਬਾਂ ਦਾ ਚੇਅਰਮੈਨ ਵੀ ਹੈਗਾ ਆਪਣੇ ਹਲਕੇ ਦਾ ਲਗਾਤਾਰ 2000 5 ਤੋਂ ਲੈ ਕੇ ਤੇ 18 ਤੱਕ ਮੈਂ ਜ਼ਿਲ੍ਹੇ ਦਾ ਚੇਅਰਮੈਨ ਰਿਆ ਉਹ ਮੈਂ 50 ਦਾ ਵਾਈਸ ਚੇਅਰਮੈਨ ਆਪਣੇ ਲੋਕਾਂ ਲਈ ਕੰਮ ਕਰਦਾ ਐਸੀ ਸਮਾਜ ਲਈ ਕੰਮ ਕਰਦਾ ਇਹ ਮੈਨੂੰ ਮੈਸੇਜ ਆਇਆ ਕਿ ਆ ਜਾ ਰਹੇ ਨੇ ਤੁਸੀਂ ਆਣਾ ਬਰਾੜ ਸਾਹਿਬ ਤੁਹਾਡੇ ਹਲਕੇ ਚ ਆ ਰਿਹਾ ਮੈਨੂੰ ਵਧੀਆ ਲੱਗਾ ਸਰ ਕਿਹੜੀਆਂ ਮੁੱਖ ਸਮੱਸਿਆ ਹੈ ਤੇ ਦੇਖਣ ਨੂੰ ਮਿਲਿਆ ਕਿਉਂਕਿ ਐਸੇ ਸਮਾਜ ਵਿੱਚ ਕਾਫੀ ਸਮੱਸਿਆਵਾਂ ਚੱਲਦੀਆਂ ਪਈਆਂ ਹੋਰ ਕਾਫੀ ਸਮੱਸਿਆ ਲੋਕਾਂ ਨੂੰ ਆਉਂਦੀਆਂ ਬੀਵੀਆਂ ਕੀ ਸਮੱਸਿਆ ਦੇਖਣ ਨੂੰ ਮਿਲਿਆ ਆਜੀ ਬਹੁਤ ਸਮੱਸਿਆ ਸਾਡੇ ਲੋਕਾਂ ਨਾਲ ਅੱਜ ਵੀ ਉਹ ਅੱਜ ਵੀ ਬਹੁਤ ਵਿ ਹਰ ਕੰਮ ਚ ਬਿਤ ਕਰਾਉਂਦਾ ਕੋਈ ਇੱਕ ਨਹੀਂ ਪਈ ਇੱਕ ਕੰਮ ਚ ਬਿਤ ਕਰਾਉਂਦਾ ਬਹੁਤ ਕੰਮਾਂ ਚ ਬਿਤ ਕਰਾਉਂਦਾ ਸਾਡੇ ਲੋਕਾਂ ਨੇ ਕਿੰਨੀਆਂ ਕਿਸਮਾਂ ਸੱਸੇ ਦੱਸਿਏ ਗਏ ਤੁਹਾਡੇ ਤੇਰੀਆਂ ਲੱਗੇ ਦੇ ਸੁਣਨੋਂ ਇੱਥੇ ਦੇਖੋ ਅਸੀਂ ਆਏ ਆ ਨਾ ਤੇ ਇੱਥੇ ਕੋ ਬੋਟ ਕਿਸੇ ਪਾਰਟੀ ਦਾ ਲੱਗਾ ਸਰ ਕਮਿਸ਼ਨ ਦਾ ਲੱਗਾ ਬਾਬਾ ਸਾਹ ਦਾ ਵੋਟ ਲੱਗਾ ਸੰਵਿਧਾਨ ਦੀਪਸਾ ਬਣਾਇਆ ਜਾ ਰਿਹਾ ਅਸੀਂ ਆਏ ਆ ਅਸੀਂ ਦੇਖਿਆ ਵਧੀਆ ਹੋ ਰਿਹਾ ਜੋ ਵੀ ਹੋ ਰਿਹਾ ਵਧੀਆ ਹੋ ਰਿਹਾ ਹਰ ਬਾਰ ਦੀ ਗੱਲ ਕੀਤੀ ਹੈ ਤੇ ਬਾਬਾ ਬੇਕਰ ਜੀ ਦੀ ਕਾਫੀ ਪੁਰਾਣੀ ਮੂਰਤੀ ਬਣਾਈ ਗਈ ਸੀ ਕਾਫੀ ਵਿਗਵਾਲ ਵੀ ਹੋਇਆ ਸੀ ਉੱਥੇ ਕੋਲੇ ਬਾਅਦ ਤੋਂ ਅੱਜ ਦੀ ਗੱਲ ਕੀਤੀ ਆ ਤੇ ਅਸਮਾਨ ਧਾਮ ਦੀ ਵਸਤਾ ਲੇਕਿਨ ਉੱਥੇ ਕਾਫੀ ਜ਼ਿਆਦਾ ਗੰਦਗੀ ਪਈ ਆ ਦੇਖੋ ਜੀ ਮੈਂ ਅਹੀਂ ਇਹਦਾ ਕਰਾਂਗੇ ਸਾਫ ਸਪਾਇਆ ਕੋਈ ਚੱਕਰ ਨਹੀਂ ਹੈਗਾ ਜੀ ਜੀ ਦਿਨੋ ਬਾਬਾ ਸਾਹਿਬ ਨੂੰ ਪਿਆਰ ਕਰਦੇ ਆ ਜੀ ਉਹਦੇ ਸਭਿਧਾਨ ਨੂੰ ਪਿਆਰ ਕਰਦੇ ਆ ਜਿਹੜਾ ਸਭਿਧਾਨ ਦਾ ਉਹ ਸਾਡਾ ਜਿਹੜਾ ਸਭਿਧਾਨ ਦਾ ਨਹੀਂ ਅਹੀਂ ਉਹਦੇ ਨਹੀਂ ਜੀ ਕੀ ਮੈਸੇਜ ਦੇਣਾ ਚਾਹੋਗੇ ਇਸ ਸਮਾਂ ਮੈਸੇਜ ਇਹੋ ਦੇਣਾ ਵੀ ਚੰਗਾ ਕੰਮ ਕਰੋ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਚੰਗੀਆਂ ਉਹਦਿਆਂ ਦੇ ਪਹੁੰਚਾਓ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਮੈਂ ਤੇ ਇਹੀ ਕਾਵਾਂਗਾ ਵੀ ਸਾਰੇ ਲਿਟਰਲ ਬਰਵ ਸਕੂਲ ਚ ਪਾਓ ਕੋਈ ਕਿਸੇ ਸਕੂਲ ਚ ਨਾ ਪਾਓ ਲੋਕਲ ਲਿਟਰਲ ਬਰਵ ਸਕੂਲ ਚ ਪਾਓ ਜਿੱਥੋਂ ਡੀਸੀ ਐਸਐਸਪੀ ਡਾਕਟਰ ਇੰਜੀਨੀਅਰ ਨਿਕਲਦੇ ਨੇ ਕੋਈ ਇੱਥੇ ਪਾਓਗੇ ਆਮ ਸਕੂਲਾਂ ਚ ਤੇ ਇਹ ਬੱਚੇ ਤੁਹਾਡੇ ਜੀਰੋ ਹੋ ਜਾਣਗੇ ਕੋਈ ਰਖਸ਼ੀ ਆਲਾ ਬਣ ਜਾਏਗਾ ਕੋਈ ਟੇਲਰ ਬਣ ਜਾਏਗਾ ਕੋਈ ਨਾਈ ਬਣ ਜਾਏਗਾ ਇਹ ਉਹ ਇਹ ਲੈਵਲ ਚਿਰਪ ਕਿਉਂਕਿ ਜਿਹੜੇ ਟੀਚਰ ਪੜ੍ਹਾਉਂਦੇ ਆ ਉਹਨਾਂ ਦਾ ਲੈਵਲ ਵੀ ਇਹੀ ਆ ਲਿਟਰਲ ਬਰਵ ਸਕੂਲ ਚ ਪਾਓ ਮੈਂ ਹਰ ਬੰਦੇ ਨੂੰ ਬੇਨਤੀ ਕਰਦਾ ਆਪਣੇ ਬੱਚੇ ਨੂੰ ਲਿਟਰਲ ਬਰਵ ਸਕੂਲ ਚ ਪਾਓ ਦੀਨਾ ਨਗਰ ਲਿਟਰਰ ਸਕੂਲ ਚ ਕਿਸੇ ਨੂੰ ਕੋਈ ਮੁਸ਼ਕਿਲ ਆਦੀ ਹੈ ਮੇਰੇ ਨਾਲ ਗੱਲ ਕਰੋ ਮੈਂ ਉਥੇ ਸਕੂਲ ਚ ਪਾਵਾਗਾ ਹਰ ਬੱਚੇ ਨੂੰ ਮੈਂ ਕਹਿੰਦਾ ਗਰੀਬ ਤੋਂ ਗਰੀਬ ਸਾਡੇ ਲੋਕਾਂ ਨੂੰ ਕਹਿੰਦਾ ਲੋਕੋ ਬੱਚੇ ਨੂੰ ਲਿਟਰਰ ਸਕੂਲ ਚ ਪਾਓ ਜਿੱਥੇ ਪੜ੍ਹਾਈ ਬਹੁਤ ਚੰਗੇ ਬੱਚੇ ਨਿਕਲਦੇ ਕੋਈ ਜੱਜ ਬੰਦਾ ਕੋਈ ਡੀਸੀ ਬੰਦਾ ਕੋਈ ਐਸਐਸਪੀ ਬੰਦਾ ਕੋਈ ਡਾਕਟਰ ਬੰਦਾ ਕੋਈ ਆਮ ਸਕੂਲਾਂ ਚੋਂ ਨਿਕਲਦਾ ਕੋਈ ਦੇਖਿਆ ਹੈ ਦੀਨਾ ਨਗਰ ਤੁਸੀਂ ਮੈਂ ਇੱਕ ਸਕੂਲ ਦਾ ਬੰਦਾ ਬੱਚਾ ਦੇਖਿਆ ਸਾਰੇ ਲਿਟਰਰ ਸਕੂਲ ਤੋਂ ਨਿਕਲਦੇ ਗਏ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ ਲੋਕਾਂ ਨੇ ਤੁਹਾਡੇ ਮਾਦੀਬ ਰਹੀਂ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਚੰਗੇ ਸਕੂਲ ਚ ਪਾਓ ਤੁਹਾਡੇ ਸਮੇਂ ਤੇ ਵੀ ਇਦਾਂ ਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ ਕੋਈ ਭਾਜੀ ਬਹੁਤ ਜ਼ਿਆਦਾ ਮੈਂ ਕਹਿ ਰਿਹਾ ਤੁਹਾਨੂੰ ਵੀ ਆਪਾਂ ਜੋ ਦਿਖਿਆ ਹੋਇਆ ਜਿਹੜੇ ਲਿਟਰਲਵਾ ਸਕੂਲ ਚ ਪੜੇ ਨੇ ਜਿਹੜੇ ਚੰਗੇ ਸਕੂਲ ਚ ਪੜੇ ਨੇ ਆ ਜੋ ਟੌਪ ਹੈ ਹਰ ਸਾਲ ਮੇਰੇ ਮੇਰੀ ਮਿਸਰੀ ਕਾਉਂਸਲਰ ਆ ਮੈਂ ਦੇਖਦਾ ਉੱਥੇ ਹਰ ਸਾਲ ਸਾਡੇ ਕੋਲ ਜਦੋਂ ਲੋਕੀ ਵੈਰੀਫਿਕੇਸ਼ਨ ਕਰਾਉਂਦੇ ਮੈਂ ਕਹਾਂ ਕਾਦੀ ਆ ਕੋਈ ਕਹੇ ਮੁੰਡਾ ਜੱਜ ਲੱਗਾ ਕੋਈ ਕਹੇ ਮੁੰਡਾ ਡੀਸੀ ਲੱਗਾ ਕੋਈ ਕਹੇ ਮੁੰਡਾ ਯਾਰ ਇਹਨੇ ਮੈਂ ਰਹਾਣ ਪਰੇਸ਼ਾਨ ਆ ਯਾਰ ਡਾਕਟਰ ਇੰਜੀਨੀਅਰ ਤੇ ਬਹੁਤ ਹੈ ਮੈਂ ਆਮ ਸਕੂਲ ਜਿੰਨੇ ਸਕੂਲਾਂ ਹੁਣ ਚ ਨਹੀਂ ਮੈਂ ਕੋਈ ਦੇਖਿਆ ਯਾਰ ਮੇਰੇ ਕੋਲ ਕੋਈ ਆਂਦੇ ਬੈਰੀ ਪਰ ਮੈਨੂੰ ਨਹੀਂ ਲੱਗਦਾ ਮੈਂ ਆਪਣੇ ਲੋਕਾਂ ਨੂੰ ਇਹੋ ਹੀ ਗੱਲ ਕਹਾਂਗਾ ਵੀ ਸਾਡੇ ਲੋਕਾਂ ਨੂੰ ਖਾਸ ਕਰਕੇ ਐਸੀ ਸਮਾਜ ਨੂੰ ਸਾਰੇ ਬੱਚੇ ਆਪਣੇ ਲਿਟਰ ਬਾ ਸਕੂਲ ਚ ਪੜਾਓ ਔਖੀ ਹੋ ਜਾਓ ਪੜਾਈ ਮਹਿੰਗੀ ਹੈ ਆਪਾਂ ਕੋਸ਼ਿਸ਼ ਕਰਾਂਗੇ ਉਹਨੂੰ ਘੱਟ ਕਰਵਾਉਣ ਦੀ ਠੀਕ ਨਹੀਂ ਪਰ ਬੱਚਿਆਂ ਨੂੰ ਲਿਟਰ ਬਾ ਸਕੂਲ ਚ ਪਾਓ ਔਰ ਕਿਹ ਸਕੂਲ ਚ ਨਾ ਪਾਓ ਟਾਈਮ ਵੇਸਟ ਨਾ ਕਰੋ ਕਿਉਂਕਿ ਉਹਦਾ ਬੱਚਿਆਂ ਨੂੰ ਜਿਹੜੇ ਦੂਜੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ ਉਹਨਾਂ ਨੂੰ 7-8000 ਰੁਪਏ ਟੀਚਰ ਨੂੰ ਮਿਲਦੀ ਤਨਖਾਹ ਉਹ ਕੀ ਪੜਾਏਗੀ ਯਾਰ ਲਿਟਰ ਬਾਸ ਸਕੂਲ ਚ ਪਾਓ ਔਖੀ ਹੋ ਜਾਓ ਸਰ ਐਡੀ ਗੱਲ ਕੀਤੀ ਆ ਤੇ ਅੱਜ ਵੀ ਦੇਖਿਆ ਜਾਂਦਾ ਕਿ ਐਸਸੀ ਆ ਜਾਂ ਬੀਸੀ ਆ ਉਹਨਾਂ ਨੂੰ ਕਾਫੀ ਜ਼ਿਆਦਾ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਕੀਤਾ ਜਾਂਦਾ ਹਰ ਸਮਾਂ ਚ ਹੁੰਦਾ ਹਰ ਸਮਾਂ ਹਰ ਜਗ੍ਹਾ ਹੁੰਦਾ ਜੀ ਪਰ ਮੈਂ ਇਹੋ ਹੀ ਕਵਾਂਗਾ ਵੀ ਆਪਣੇ ਬੱਚਿਆਂ ਨੂੰ ਜੋ ਕਪੜਾ ਮਿਲੇ ਨਾ ਮਿਲੇ ਨਾ ਮਿਲੇ ਰੋਟੀ ਮਿਲੇ ਨਾ ਮਿਲੇ ਚੰਗੇ ਸਕੂਲ ਚ ਪੜਾਓ ਚੰਗਾ ਸਕੂਲ ਹੋਈ ਆ ਸਾਡੇ ਇਲਾਕੇ ਚੰਗਾ ਸਕੂਲ ਲਿਟਰ ਬਾਸ ਸਕੂਲੀ ਆ ਬਾਕੀ ਸਾਰੇ ਸਕੂਲ ਆ ਜਿਹੜੇ ਉਹ ਸਾਡੇ ਲੋਕਾਂ ਦਾ ਬਿਤਕਰਾਇ ਕਰਦਾ ਬਸ ਬਿਲਕੁਲ ਦੇਖ ਸਕਦੇ ਹੋ ਕਿ ਜਿਦਾਂ ਦੱਸਿਆ ਕਿ ਕਾਫੀ ਐਸਐਸ ਮਾਦੇ ਵਿੱਚ ਕਾਫੀ ਆ ਸਮੱਸਿਆਗੀਆਂ ਚੱਲਦੀਆਂ ਪਈਆਂ ਲੇਕਿਨ ਇਸ ਸਮੇਂ ਤੇ ਚੇਅਰਮੈਨਾਂ ਨਾਲ ਗੱਲਬਾਤ ਕਰਾਉਂਨ ਜਾਣਨ ਦੀ ਕੋਸ਼ਿਸ਼ ਕਰ ਰਹੇ ਕਿਹੜੀਆਂ ਕਿਹੜੀਆਂ ਇਸ ਸਮੱਸਿਆਵਾਂ ਨਾਲ ਲੋਕਾਂ ਵੱਲੋਂ ਦੱਸੀਆਂ ਗਈਆਂ ਕਿਦਾਂ ਦਾ ਦਿਨਾਂ ਨਗਰ ਚ ਅੱਜ ਇੱਥੋਂ ਦੇ ਬਾਬਾ ਸਾਹਿਬ ਅੰਬੇੜਕਰ ਨੂੰ ਮੰਨਣ ਵਾਲੇ ਸਾਥੀਆਂ ਵੱਲੋਂ ਬਾਬਾ ਸਾਹਿਬ ਅੰਬੇੜਕਰ ਦੀ ਯਾਦ ਵਿੱਚ ਭਾਰਤੀ ਸੰਵਿਧਾਨ ਦੇ ਹੱਕਾਂ ਅਧਿਕਾਰਾਂ ਨੂੰ ਸਮਰਪਿਤ ਸੰਵਿਧਾਨ ਦਿਵਸ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ ਜਿੱਦਾਂ ਪੂਰੇ ਪੰਜਾਬ ਚ ਸਾਡੇ ਵੱਲੋਂ ਕੀਤੇ ਜਾਂ ਉਸੇ ਲੜੀ ਦਾ ਇਹ ਪ੍ਰੋਗਰਾਮ ਹੈ ਅੱਜ ਪੂਰੇ ਇਸ ਇਲਾਕੇ ਦੇ ਲੋਕਾਂ ਨੂੰ ਜਿਹੜੇ ਵੱਡੀ ਗਿਣਤੀ ਚ ਪ੍ਰੋਗਰਾਮ ਸ਼ਾਮਲ ਹੋਏ ਉਹਨਾਂ ਨੂੰ ਬਾਬਾ ਸਾਹਿਬ ਮੇੜਕਰ ਦੀਆਂ ਰਾਈਟਿੰਗ ਐਂਡ ਸਪੀਚਸ ਦੇ ਆਧਾਰ ਦੇ ਉੱਤੇ ਉਹਨਾਂ ਦੇ ਭਾਸ਼ਣਾਵਾਂ ਔਰ ਲਿਖਤਾਂ ਦੇ ਆਧਾਰ ਦੇ ਉੱਤੇ ਕਿ ਕਿਵੇਂ ਸਮਾਜ ਵਿੱਚ ਭਾਈਚਾਰਾ ਪੈਦਾ ਕਰਨਾ ਹੈ ਕਿਵੇਂ ਸਮਾਜ ਵਿੱਚ ਜਾਤੀ ਭੇਦ ਖਤਮ ਕਰਨੀ ਹੈ ਕਿਵੇਂ ਸਮਾਜ ਵਿੱਚ ਨਸਲ ਭੇਦ ਖਤਮ ਕਰਨੀ ਹੈ ਉਹਦੇ ਆਧਾਰ ਦੇ ਉੱਤੇ ਗੱਲਬਾਤ ਰੱਖੀ ਗਈ ਅਸੀਂ ਸਮਾਇਦੀ ਸਰਦੀ ਮੁਸ਼ਕਲਾਂ ਚੁੱਕਦੇ ਉਹ ਕਿਹੜੀ ਕਿਹੜੀ ਮੁਸ਼ਕਲਾਂ ਜਿਹੜੀ ਤੁਹਾਡੇ ਕੋਲ ਪਹੁੰਚਦੀ ਹੈ ਜਿਹੜਾ ਉਹਨਾਂ ਨੇ ਢਟਾਰਾ ਹੁੰਦਾ ਹੈ ਅਨੁਸੂਚਿਤ ਜਾਤੀ ਵਰਗ ਜੇਕਰ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਹੋ啊 ਜਿਨ੍ਹਾਂ ਦੀ ਸੁਣਵਾਈ ਥੱਲੇ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਂਦੀ ਦੋ ਦੋ ਚਾਰ ਚਾਰ ਮਹੀਨੇ ਉਹਨਾਂ ਨੂੰ ਮਟਕਾਇਆ ਜਾਂਦਾ ਆ ਪੰਜ ਪੰਜ 7 7 ਮਹੀਨੇ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਜਿਹੜੇ ਵੀ ਮੈਟਰ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੀ ਸੁਣਵਾਈ ਨਹੀਂ ਹੁੰਦੀ ਉਹ ਕਿਸੇ ਵੀ ਵਿਭਾਗ ਨਾਲ ਸੰਬੰਧਤ ਹੋਵੇ ਚਾਹੇ ਉਹ ਐਜੂਕੇਸ਼ਨ ਨਾਲ ਹੈ ਚਾਹੇ ਸਟੂਡੈਂਟਸ ਦਾ ਹੈ ਚਾਹੇ EMPLOYES ਦਾ ਹੈ ਚਾਹੇ ਆਮ ਇੱਕ ਮਜ਼ਦੂਰ ਦਾ ਆ ਉਹ ਆਪਣੀ ਸ਼ਿਕਾਇਤ ਪੰਜਾਬੀ ਚ ਟਾਈਪ ਕਰਕੇ ਚੰਡੀਗੜ੍ਹ ਸੈਕਟਰੀਏਟ ਦੇ ਮੁੱਖ ਦਫ਼ਤਰ ਜਮਾ ਕਰਵਾ ਸਕਦਾ ਹੈ ਜਾਂ ਉਹ ਡਾਕ ਰਾਹੀਂ ਭੇਜ ਸਕਦਾ ਹੈ ਰਾਜਾ ਬੜੀ ਜੀ ਦਾ ਮੁੱਦਾ ਬੜਾ ਪੱਥਿਆ ਸੀ ਤੁਸੀਂ ਸਟੈਂਡ ਵੀ ਲਿਆ ਤੇ ਹੁਣ ਹਾਈ ਕੋਰਟ ਦੇ ਟਿੱਪਣੀ ਵੀ ਆਈ ਹੈ ਠੀਕ ਹੈ ਪਰ ਇਹ ਕੀ ਕਹਿਣਾ ਚਾਹੁੰਦੇ ਟਿੱਪਣੀ ਕੀ ਆ ਉਹਦਾ ਡਾਕੂਮੈਂਟ ਕਿਉਂਕਿ ਕੱਲ ਮੈਂ ਚੰਡੀਗੜ੍ਹ ਨਹੀਂ ਸੀਗਾ ਔਰ ਉਹ ਟਿੱਪਣੀ ਮੈਂ ਮੰਡੇ ਜਾਵਾਂਗਾ ਜੀ ਪੜਾਂਗੇ ਪੜਨ ਤੋਂ ਬਾਅਦ ਜਰੂਰ ਦੱਸਾਂਗੇ ਉਸ ਜੀ ਆਨ ਨੂੰ ਕਿਦਾਂ ਦੇਖਦੇ ਹੋ ਜਿਹੜੀ ਪਿਆ ਜਿਹੜਾ ਰਾਜਾ ਬੜੀ ਨੂੰ ਵੱਲੋਂ ਦਿੱਤਾ ਗਿਆ ਨਹੀਂ ਉਹ ਸਾਰਾ ਕੁਝ ਮੀਡੀਆ ਦੇ ਵਿੱਚ ਹੈ ਜੀ ਸਾਰਾ ਕੁਝ ਦੱਸ ਚੁੱਕੇ ਕਾਫੀ ਵਾਰ ਬੁਲਾਉਣ ਤੇ ਉਹ ਮਤਲਬ ਆਏ ਨਹੀਂ ਉਹਨਾਂ ਦੇ ਵਕੀਲ ਆਏ ਆ ਜੀ ਹੁਣ ਸਾਡਾ ਲਾਸਟ ਸਵਾਲ ਹੈ ਜਿਸ ਤਰ੍ਹਾਂ ਤੁਸੀਂ ਅੱਜ ਪਹੁੰਚੇ ਦਿਨਾਨਗਰ ਕਈ ਲੋਕ ਐ ਤਾਂ ਨੇ ਜਿਹੜੇ ਨਹੀਂ ਤੁਹਾਡੇ ਤੱਕ ਉੱਥੇ ਪਹੁੰਚ ਕਰ ਸਕਦੇ ਚੰਡੀਗੜ੍ਹ ਦੇ ਵਿੱਚ ਇੱਥੇ ਲੋਕਲਿਟੀ ਦੇ ਵਿੱਚ ਜਿਸ ਕਿਸੇ ਨੂੰ ਮਿਲਣਾ ਹੋਵੇ ਆਪਣੇ ਲੋਕਾਂ ਨੂੰ ਕਿਸ ਦੇ ਨਾਲ ਸੰਪਰਕ ਕਰਕੇ ਤੁਹਾਡੇ ਤੱਕ ਪਹੁੰਚ ਸਕਦੇ ਨਹੀਂ ਉਹ ਲੋਕਲ ਸਮਾਜਿਕ ਸ਼ੇਰੇ ਨੇ ਜਿਹਦਾ ਮੰਨ ਲਓ ਪ੍ਰੋਗਰਾਮ ਕਰਾਇਆ ਕੇਵਲ ਸਰੰਗਪੁਰ ਜੀ ਆ ਜਿੱਥੇ ਆ ਗੁਰਦਾਸਪੁਰ ਦੇ ਵਿੱਚ ਹੈ ਉਹ ਸਾਰੇ ਸਾਥੀ ਨੇ ਜੀ ਸਿੰਦਰ ਚੌਧਰੀ ਜੀ ਨੇ ਕੇਵਲ ਕ੍ਰਿਸ਼ਨ ਜੀ ਨੇ ਜਿਹੜੇ ਵੀ ਸਮਾਜਿਕ ਜੱਤੇ ਬੰਦੀਆਂ ਕੋਈ ਵੀ ਉਹ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਸੇਵਾ ਕਰਨੀ ਉਹ ਕਿਤੇ ਕੋਈ ਜਾਣ ਔਰ ਆ ਕੇ ਆਪਣਾ ਕੀ ਸੁਨੇਹਾ ਲਾਛ ਦੇ ਵਿੱਚ ਆਪਣਾ ਆਪਾਂ ਸਮਾਜ ਦੇ ਵਿੱਚ ਭਾਈਚਾਰਾ ਪੈਦਾ ਕਰੀਏ ਸਮਾਜ ਦੇ ਵਿੱਚ ਜਿਹੜੇ ਗਲਤ ਸਿਧਾਂਤ ਪਏ ਆ ਗਲਤ ਕਿਰਤਾਂ ਪੈ ਗਈਆਂ ਉਹਨਾਂ ਗਲਤ ਪ੍ਰਿੰਸੀਪਲਾਂ ਨੂੰ ਬਾਬਾ ਸਵਾਮੀ ਬੇੜਕਰ ਦੀ ਸੋਚ ਅਨਸਾਰ ਔਰ ਦਸ ਗੁਰੂ ਸਹਿਬਾਨ ਦੀ ਸੋਚ ਅਨਸਾਰ ਔਰ ਗੁਰੂ ਰਵਦਾਸ ਜੀ ਮਾਰਾ ਸਤਗੁਰੂ ਕਬੀਰ ਮਹਾਰਾਜ ਜੀ ਮਹਾਰਾਜ ਉਹਨਾਂ ਦੀ ਸੋਚ ਦੇ ਅਨਸਾਰ ਉਹਨਾਂ ਨੂੰ ਆਪਾਂ ਖਤਮ ਕਰੀਏ ਨਵਸਕਾਰ ਦੋਸਤੋ ਦੇਨਿਕਸ ਮੇਰਾ ਦੇਖਣ ਵਾਲੇ ਸਾਡੇ ਦਸ ਦਾ ਸਵਾਗਤ ਹੈ ਇਸ ਦਿਨਾਂ ਦੇ ਵਿੱਚ ਕਿਹੜਿਆ ਦਾਦੀ ਕਾਜ ਬਾਬਾ ਜੀ ਅਮਰੀਕੀ ਦਾ ਕੀ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਲੋਕ ਵੀ ਸਾਡੇ ਜੁੜੇ ਗੱਲਬਾਤ ਵੀ ਕਰ ਰਹੇ ਜਨਰਲ ਕੋਸ਼ਿਸ਼ ਵੀ ਕਰਾਂਗੇ ਕੀ ਯੋਧਾ ਕੀ ਡੈਗਨੇਸ਼ਨ ਸਰ ਕੀ ਨਾਮ ਆਪਣਾ ਮੇਰਾ ਨਾਮ ਜਿਮੀ ਬਰਾੜ ਆ ਮੈਂ ਪੰਜਾਬ ਦਾ ਵਾਈਸ ਚੇਅਰਮੈਨ ਹਾਂ ਸ਼ੂਲ ਕਾਸਟਲ ਟ੍ਰੈਕਟਰ ਮੈਂ ਅ ਦਰਸਲ ਬੜਾ ਵਧੀਆ ਪ੍ਰੋਗਰਾਮ ਲੱਗਾ ਮੈਨੂੰ ਅੱਜ ਮੇਰੇ ਇੱਥੇ ਬਾਬਾ ਸਾਹਿਬ ਦਾ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਮੈਨੂੰ ਇਹਣਾ ਮੈਸੇਜ ਕੀਤਾ ਸੀ ਮੈਂ ਆਇਆ ਕਿਉਂਕਿ ਮੈਂ ਕੋਈ ਪਾਰਟੀ ਵਾਲੀ ਨਹੀਂ ਕਿਉ ਕਾਰਡ ਵਾਰਡ ਕਲਪਾਨਾ ਚੀਰਮੈਨ ਵੀ ਹੈਗਾ ਆਪਣੇ ਹਲਕੇ ਦਾ ਲਗਾਤਾਰ 2000 ਪੰਜ ਤੋਂ ਲੈ ਕੇ ਤੇ 18 ਤੱਕ ਮੈਂ ਜ਼ਿਲ੍ਹੇ ਦਾ ਚੀਰਮੈਨ ਰਿਆ ਉਹਨੇ ਪੰਜਾਬ ਦਾ ਵਾਈਸ ਚੀਰਮੈਨ ਆਪਣੇ ਲੋਕਾਂ ਲਈ ਕੰਮ ਕਰਦਾ ਐਸੀ ਸਮਾਜ ਲਈ ਕੰਮ ਕਰਦਾ ਇਹ ਮੈਨੂੰ ਮੈਸੇਜ ਆਇਆ ਕਿ ਅੱਜ ਜਾ ਰਹੇ ਨੇ ਤੁਸੀਂ ਆਣਾ ਬਰਾੜ ਸਾਹਿਬ ਤੁਹਾਡੇ ਹਲਕੇ ਚ ਆ ਰਿਹਾ ਮੈਨੂੰ ਵਧੀਆ ਲੱਗਾ ਸਰ ਕਿਹੜੀਆਂ ਮੁੱਖ ਸਮੱਸਿਆ ਹੈ ਤੇ ਦੇਖਣ ਨੂੰ ਮਿਲਿਆ ਕਿਉਂਕਿ ਐਸਐਸ ਸਮਾਜ ਵਿੱਚ ਕਾਫੀ ਸਮੱਸਿਆਵਾਂ ਚੱਲਦੀਆਂ ਪਈਆਂ ਹੋਰ ਕਾਫੀ ਸਮੱਸਿਆ ਲੋਕਾਂ ਨੂੰ ਆਉਂਦੀਆਂ ਪਈਆਂ ਕੀ ਸਮੱਸਿਆ ਦੇਖਣ ਨੂੰ ਮਿਲਿਆ ਹਾਂਜੀ ਬਹੁਤ ਸਮੱਸਿਆ ਸਾਡੇ ਲੋਕਾਂ ਨਾਲ ਅੱਜ ਵੀ ਉਹ ਅੱਜ ਵੀ ਬਹੁਤ ਵਿਤਕ ਹਰ ਕੰਮ ਚ ਬਿਤ ਕਰਾਉਂਦਾ ਕੋਈ ਇੱਕ ਨਹੀਂ ਪਈ ਇੱਕ ਕੰਮ ਚ ਬਿਤ ਕਰਾਉਂਦਾ ਬਹੁਤ ਕੰਮਾਂ ਚ ਬਿਤ ਕਰਾਉਂਦਾ ਸਾਡੇ ਲੋਕਾਂ ਦਾ ਕਿੰਨੀਆਂ ਕਿ ਸਮੱਸਿਆ ਦੱਸਿਆਂਗੇ ਤੁਹਾਡੇ ਤੇਰੀਆਂ ਲੱਗੇ ਦੇ ਸੁਣਨ ਨੂੰ ਇੱਥੇ ਦੇਖੋ ਅਸੀਂ ਆਏ ਆ ਨਾ ਤੇ ਇੱਥੇ ਕੋ ਬੋਟ ਕਿਸੇ ਪਾਰਟੀ ਦਾ ਲੱਗਾ ਸਿਰ ਕਮਿਸ਼ਨ ਦਾ ਲੱਗਾ ਬਾਬਾ ਸਾਹ ਦਾ ਵੋਟ ਲੱਗਾ ਸਵਿਧਾਨ ਦੀਪ ਸਿ ਬਣਾਇਆ ਜਾ ਰਿਹਾ ਅਸੀਂ ਆਏ ਆ ਅਸੀਂ ਦੇਖਿਆ ਵਧੀਆ ਹੋ ਰਿਹਾ ਜੋ ਵੀ ਹੋ ਰਿਹਾ ਵਧੀਆ ਹੋ ਰਿਹਾ ਹਰ ਬਾਰ ਦੀ ਗੱਲ ਕੀਤੀ ਹੈ ਤੇ ਬਾਬਾ ਬੇਕਰਦੀ ਦੀ ਕਾਫੀ ਪੁਰਾਣੀ ਮੂਰਤੀ ਬਣਾਈ ਗਈ ਸੀ ਕਾਫੀ ਬਗਾਲ ਵੀ ਹੋਇਆ ਸੀ ਉੱਥੇ ਕੋਰੇ ਬਾਅਦ ਤੋਂ ਅੱਜ ਦੀ ਗੱਲ ਕੀਤੀ ਆ ਤੇ ਅਸਮਾਨ ਧਾਮ ਦੀ ਵਿਵਸਥਾ ਲੇਕਿਨ ਉੱਥੇ ਕਾਫੀ ਜ਼ਿਆਦਾ ਗੰਦਗੀ ਪਈ ਹੈ ਦੇਖੋ ਜੀ ਮੈਂ ਅਹੀਂ ਇਹਦਾ ਕਰਾਂਗੇ ਸਾਫ਼ ਸੁਪਾਇਆ ਕੋਈ ਚੱਕਰ ਨਹੀਂ ਹੈਗਾ ਜੀ ਜੀ ਦਿਲੋਂ ਬਾਬਾ ਸਾਹਿਬ ਨੂੰ ਪਿਆਰ ਕਰਦੇ ਆ ਉਹਦੇ ਸਭਿਧਾਨ ਨੂੰ ਪਿਆਰ ਕਰਦੇ ਆ ਜਿਹੜਾ ਸਭਿਧਾਨ ਦਾ ਉਹ ਸਾਡਾ ਜਿਹੜਾ ਸਭਿਧਾਨ ਦਾ ਨਹੀਂ ਅਹੀਂ ਉਹਦੇ ਨਹੀਂ ਕੀ ਮੈਸੇਜ ਦੇਣਾ ਚਾਹੋਗੇ ਇਸ ਅਸਮਾਨ ਨੂੰ ਮੈਸੇਜ ਇਹੋ ਦੇਣਾ ਵੀ ਚੰਗਾ ਕੰਮ ਕਰੋ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਚੰਗੀਆਂ ਔਦਿਆਂ ਦੇ ਪਹੁੰਚਾਓ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਮੈਂ ਤੇ ਇਹੀ ਕਾਵਾਂਗਾ ਵੀ ਸਾਰੇ ਲਿਟਰਲ ਬਰਵ ਸਕੂਲ ਚ ਪਾਓ ਕੋਈ ਕਿਸੇ ਸਕੂਲ ਚ ਨਾ ਪਾਓ ਲੋਕਲ ਲਿਟਰਲ ਬਰਵ ਸਕੂਲ ਚ ਪਾਓ ਜਿੱਥੋਂ ਡੀਸੀ ਐਸਐਸਪੀ ਡਾਕਟਰ ਇੰਜੀਨੀਅਰ ਨਿਕਲਦੇ ਨੇ ਕੋਈ ਇੱਥੇ ਪਾਓਗੇ ਹோம் ਸਕੂਲਾਂ ਚ ਤੇ ਇਹ ਬੱਚੇ ਤੁਹਾਡੇ ਜ਼ੀਰੋ ਹੋ ਜਾਣਗੇ ਕੋਈ ਰਖਸ਼ੀ ਆਲਾ ਬਣ ਜਾਏਗਾ ਕੋਈ ਟੇਲਰ ਬਣ ਜਾਏਗਾ ਕੋਈ ਨਾਈ ਬਣ ਜਾਏਗਾ ਇਹ ਉਹ ਇਹ ਲੈਵਲ ਸਿਰਫ ਕਿਉਂਕਿ ਜਿਹੜੇ ਟੀਚਰ ਪੜ੍ਹਾਉਂਦੇ ਆ ਉਹਨਾਂ ਦਾ ਲੈਵਲ ਵੀ ਇਹੀ ਹੈ ਲਿਟਰਲ ਬਰਵ ਸਕੂਲ ਚ ਪਾਓ ਮੈਂ ਹਰ ਬੰਦੇ ਨੂੰ ਬੇਨਤੀ ਕਰਦਾ ਆਪਣੇ ਬੱਚੇ ਨੂੰ ਲਿਟਰਲ ਬਰਵ ਸਕੂਲ ਚ ਪਾਓ ਦੀਨਾ ਨਗਰ ਲਿਟਰਲ ਸਕੂਲ ਚ ਕਿਸੇ ਨੂੰ ਕੋਈ ਮੁਸ਼ਕਲ ਆਦੀ ਹੈ ਮੇਰਾ ਗੱਲ ਕਰੋ ਮੈਂ ਉਥੇ ਸਕੂਲ ਚ ਪਾਵਾਗਾ ਹਰ ਬੱਚੇ ਨੂੰ ਮੈਂ ਕਹਿੰਦਾ ਗਰੀਬ ਤੋਂ ਗਰੀਬ ਸਾਡੇ ਲੋਕਾਂ ਨੂੰ ਕਹਿੰਦਾ ਲੋਕੋ ਬੱਚੇ ਨੂੰ ਲਿਟਰਲ ਸਕੂਲ ਚ ਪਾਓ ਜਿੱਥੇ ਪੜ੍ਹਾਈ ਬਹੁਤ ਚੰਗੇ ਬੱਚੇ ਨਿਕਲਦੇ ਕੋਈ ਜੱਜ ਬੰਦਾ ਕੋਈ ਡੀਸੀ ਬੰਦਾ ਕੋਈ ਐਸਪੀ ਬੰਦਾ ਕੋਈ ਡਾਕਟਰ ਬੰਦਾ ਕੋਈ ਆਮ ਸਕੂਲਾਂ ਚੋਂ ਨਿਕਲਦਾ ਕੋਈ ਦੇਖਿਆ ਦੀਨਾ ਨਗਰ 3 ਮੈਂ ਇੱਕ ਸਕੂਲ ਦਾ ਬੰਦਾ ਬੱਚਾ ਦੇਖਿਆ ਸਾਰੇ ਲਿਟਰਲ ਸਕੂਲ ਤੋਂ ਨਿਕਲਦੇ ਗਿਆ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ ਲੋਕਾਂ ਨੂੰ ਤੁਹਾਡੇ ਮਾਦੀ ਬਈ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਕਿ ਚੰਗੇ ਸਕੂਲ ਚ ਪਾਓ ਟਾਡੇ ਸਮੇਂ ਤੇ ਵੀ ਇਦਾਂ ਦੀ ਸਮੱਸਿਆ ਦੇਖਣ ਨੂੰ ਮਿਲਦੀ ਐ ਕੋਈ ਭਾਜੀ ਬਹੁਤ ਜ਼ਿਆਦਾ ਮੈਂ ਕਹਿ ਰਿਹਾ ਤੁਹਾਨੂੰ ਵੀ ਆਪਾਂ ਜੋ ਦਿਖਿਆ ਹੋਇਆ ਜਿਹੜੇ ਲਿਟਰਲ ਸਕੂਲ ਚ ਪੜੇ ਨੇ ਜਿਹੜੇ ਚੰਗੇ ਸਕੂਲ ਚ ਪੜੇ ਨੇ ਆ ਜੋ ਟੌਪ ਆ ਹਰ ਸਾਲ ਮੇਰੇ ਮੇਰੀ ਮਿਸਰੀ ਕਾਉਂਸਲਰ ਆ ਮੈਂ ਦੇਖਦਾ ਉੱਥੇ ਹਰ ਸਾਲ ਸਾਡੇ ਕੋਲ ਜਦੋਂ ਲੋਕੀ ਵੈਰੀਫਿਕੇਸ਼ਨ ਕਰਾਉਂਦੇ ਮੈਂ ਕਹਿੰਦਾ ਕਾਦੀ ਆ ਕੋਈ ਕਹੇ ਮੁੰਡਾ ਜੱਜ ਲੱਗਾ ਕੋਈ ਕਹੇ ਮੁੰਡਾ ਡੀਸੀ ਲੱਗਾ ਕੋਈ ਕਹੇ ਮੁੰਡਾ ਯਾਰ ਇਹ ਨਹੀਂ ਮੈਂ ਰਹਾਣ ਪਰੇਸ਼ਾਨ ਆ ਯਾਰ ਡਾਕਟਰ ਇੰਜੀਨੀਅਰ ਤੇ ਬਹੁਤ ਆ ਮੈਂ ਆਮ ਸਕੂਲ ਜਿੰਨੇ ਸਕੂਲ ਹੋਣ ਚ ਨਹੀਂ ਮੈਂ ਕੋਈ ਦੇਖਿਆ ਯਾਰ ਮੇਰੇ ਕੋਲ ਕੋਈ ਆਂਦੇ ਬੈਰੀ ਕੋਈ ਮੈਨੂੰ ਨਹੀਂ ਲੱਗਦਾ ਮੈਂ ਆਪਣੇ ਲੋਕਾਂ ਨੂੰ ਇਹੋ ਹੀ ਗੱਲ ਕਹਾਂਗਾ ਵੀ ਸਾਡੇ ਲੋਕਾਂ ਨੂੰ ਖਾਸ ਕਰਕੇ ਐਸੀ ਸਮਾਜ ਨੂੰ ਸਾਰੇ ਬੱਚੇ ਆਪਣੇ ਲਿਟਰ ਬਾ ਸਕੂਲ ਚ ਪੜਾਓ ਔਖੀ ਹੋ ਜੋ ਪੜਾਈ ਮਹਿੰਗੀ ਹੈ ਆਪਾਂ ਕੋਸ਼ਿਸ਼ ਕਰਾਂਗੇ ਉਹਨੂੰ ਘੱਟ ਕਰਵਾਉਣ ਦੀ ਠੀਕ ਨਹੀਂ ਪਰ ਬੱਚਿਆਂ ਨੂੰ ਲਿਟਰ ਬਾ ਸਕੂਲ ਚ ਪਾਓ ਔਰ ਕਿ ਸਕੂਲ ਚ ਨਾ ਪਾਓ ਟਾਈਮ ਵੇਸਟ ਨਾ ਕਰੋ ਕਿਉਂਕਿ ਉਹਦਾ ਬੱਚਿਆਂ ਨੂੰ ਜਿਹੜੇ ਦੂਜੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ ਉਹਨਾਂ ਨੂੰ 7-8000 ਰੁਪਏ ਟੀਚਰ ਨੂੰ ਮਿਲਦੀ ਤਨਖਾਹ ਉਹ ਕੀ ਪੜਾਏਗੀ ਯਾਰ ਲਿਟਰ ਬਾ ਸਕੂਲ ਚ ਪਾਓ ਔਖੀ ਹੋ ਜਾਓ ਸਰ ਐਡੀ ਗੱਲ ਕੀਤੀ ਆ ਤੇ ਅੱਜ ਵੀ ਦੇਖਿਆ ਜਾਂਦਾ ਕਿ ਐਸਸੀ ਆ ਜਾਂ ਬੀਸੀ ਆ ਉਹਨਾਂ ਨੂੰ ਕਾਫੀ ਜ਼ਿਆਦਾ ਲੋਕਾਂ ਦਾ ਟਾਰਗੇਟ ਕੀਤਾ ਜਾਂਦਾ ਕੀਤਾ ਜਾਂਦਾ ਹਰ ਸਮਾਂ ਚ ਹੁੰਦਾ ਹਰ ਸਮਾਂ ਹਰ ਜਗ੍ਹਾ ਹੁੰਦਾ ਜੀ ਪਰ ਮੈਂ ਇਹੋ ਹੀ ਕਵਾਂਗਾ ਵੀ ਆਪਣੇ ਬੱਚਿਆਂ ਨੂੰ ਜੋ ਕਪੜਾ ਮਿਲੇ ਨਾ ਮਿਲੇ ਨਾ ਮਿਲੇ ਰੋਟੀ ਮਿਲੇ ਨਾ ਮਿਲੇ ਚੰਗੇ ਸਕੂਲ ਚ ਪੜਾਓ ਚੰਗਾ ਸਕੂਲੇ ਹੋਈ ਆ ਪਰ ਸਾਡੇ ਇਲਾਕੇ ਚੰਗਾ ਸਕੂਲ ਲਿਟਰ ਬਾ ਸਕੂਲੀ ਆ ਬਾਕੀ ਸਾਰੇ ਸਕੂਲ ਆ ਜਿਹੜੇ ਉਹ ਸਾਡੇ ਲੋਕਾਂ ਦਾ ਬਿਤਕਰਾਇ ਕਰਦਾ ਬਸ ਬਿਲਕੁਲ ਦੇਖ ਸਕਦੇ ਹੋ ਕਿ ਜਿਦਾਂ ਦੱਸਿਆ ਕਿ ਕਾਫੀ ਐਸਐਸ ਮਾਜ ਦੇ ਵਿੱਚ ਕਾਫੀ ਐ ਸਮੱਸਿਆਗੀਆਂ ਚਲਦੀਆਂ ਪਈਆਂ ਲੇਕਿਨ ਇਸ ਸਮੇਂ ਤੇ ਚੇਅਰਮੈਨ ਨਾਲ ਗੱਲਬਾਤ ਕਰ ਰਹੇ ਹਾਂ ਜਾਣਨ ਦੀ ਕੋਸ਼ਿਸ਼ ਕਰ ਰਹੇ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨੇ ਲੋਕਾਂ ਵੱਲ ਦੱਸਿਆ ਗਈਆਂ ਕਿਦਾਂ ਦਾ ਦਿਨਾਂ ਨਗਰ ਚ ਅੱਜ ਇੱਥੋਂ ਦੇ ਬਾਬਾ ਸਾਹਿਬ ਅੰਬੇੜਕਰ ਨੂੰ ਮੰਨਣ ਵਾਲੇ ਸਾਥੀਆਂ ਵੱਲੋਂ ਬਾਬਾ ਸਾਹਿਬ ਅੰਬੇੜਕਰ ਦੀ ਯਾਦ ਵਿੱਚ ਭਾਰਤੀ ਸੰਵਿਧਾਨ ਦੇ ਹੱਕਾਂ ਅਧਿਕਾਰਾਂ ਨੂੰ ਸਮਰਪਿਤ ਸੰਵਿਧਾਨ ਦਿਵਸ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ ਜਿੱਦਾਂ ਪੂਰੇ ਪੰਜਾਬ ਚ ਸਾਡੇ ਵੱਲੋਂ ਕੀਤੇ ਜਾਂਦੇ ਆ ਉਸੇ ਲੜੀ ਦਾ ਇਹ ਪ੍ਰੋਗਰਾਮ ਹੈ ਅੱਜ ਪੂਰੇ ਇਸ ਇਲਾਕੇ ਦੇ ਲੋਕਾਂ ਨੂੰ ਜਿਹੜੇ ਵੱਡੀ ਗਿਣਤੀ 'ਚ ਪ੍ਰੋਗਰਾਮ ਸ਼ਾਮਲ ਹੋਏ ਉਹਨਾਂ ਨੂੰ ਬਾਬਾ ਸਾਹਿਬ ਮੇੜਕਰ ਦੀਆਂ ਰਾਈਟਿੰਗ ਐਂਡ ਸਪੀਚਸ ਦੇ ਆਧਾਰ ਦੇ ਉੱਤੇ ਉਹਨਾਂ ਦੇ ਭਾਸ਼ਣਾਵਾਂ ਔਰ ਲਿਖਤਾਂ ਦੇ ਆਧਾਰ ਦੇ ਉੱਤੇ ਕਿ ਕਿਵੇਂ ਸਮਾਜ ਵਿੱਚ ਭਾਈਚਾਰਾ ਪੈਦਾ ਕਰਨਾ ਹੈ ਕਿਵੇਂ ਸਮਾਜ ਵਿੱਚ ਜਾਤੀ ਭੇਦ ਖਤਮ ਕਰਨੀ ਹੈ ਕਿਵੇਂ ਸਮਾਜ ਵਿੱਚ ਨਸਲ ਭੇਦ ਖਤਮ ਕਰਨੀ ਹੈ ਉਹਦੇ ਆਧਾਰ ਦੇ ਉੱਤੇ ਗੱਲਬਾਤ ਰੱਖੀ ਗਈ ਐਸੀ ਸਮਾਇਦਿਸਰ ਦੀਆਂ ਮੁਸ਼ਕਲਾਂ ਚੁੱਕਦੇ ਉਹ ਕਿੜੀ ਕਿੜੀ ਮੁਸ਼ਕਲਾਂ ਜਿਹੜੀ ਤੁਹਾਡੇ ਕੋਲ ਪਹੁੰਚਦੀ ਹੈ ਜਿਹੜਾ ਉਹਨਾਂ ਨੂੰ ਟਟਾਰਾ ਹੁੰਦਾ ਹੈ ਅਨੁਸੂਚਿਤ ਜਾਤੀ ਵਰਗ ਜੇਕਰ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਹੋ ਆ ਜਿਨ੍ਹਾਂ ਦੀ ਸੁਣਵਾਈ ਥੱਲੇ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਂਦੀ ਦੋ ਦੋ ਚਾਰ ਚਾਰ ਮਹੀਨੇ ਉਹਨਾਂ ਨੂੰ ਮਟਕਾਇਆ ਜਾਂਦਾ ਆ ਪੰਜ ਪੰਜ 7 7 ਮਹੀਨਿਆਂ ਦੀ ਸੁਣਵਾਈ ਨਹੀਂ ਹੁੰਦੀ ਜਿਹੜੇ ਵੀ ਮੈਟਰ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੀ ਸੁਣਵਾਈ ਨਹੀਂ ਹੁੰਦੀ ਉਹ ਕਿਸੇ ਵੀ ਵਿਭਾਗ ਨਾਲ ਸੰਬੰਧਿਤ ਹੋਵੇ ਚਾਹੇ ਉਹ ਐਜੂਕੇਸ਼ਨ ਨਾਲ ਹੈ ਚਾਹੇ ਸਟੂਡੈਂਟਸ ਦਾ ਆ ਚਾਹੇ EMPLOYES ਦਾ ਆ ਚਾਹੇ ਆਮ ਇੱਕ ਮਜ਼ਦੂਰ ਦਾ ਆ ਉਹ ਆਪਣੀ ਸ਼ਿਕਾਇਤ ਪੰਜਾਬੀ ਚ ਟਾਈਪ ਕਰਕੇ ਚੰਡੀਗੜ੍ਹ ਸੈਕਟਰੀਏਟ ਦੇ ਮੁੱਖ ਦਫ਼ਤਰ ਜਮ੍ਹਾਂ ਕਰਵਾ ਸਕਦਾ ਹੈ ਜਾਂ ਉਹ ਡਾਕ ਰਾਹੀਂ ਭੇਜ ਸਕਦਾ ਹੈ ਰਾਜਾ ਬੜਿੰਗ ਦੇ ਦਾ ਮੁੱਦਾ ਬੜਾ ਪੱਕਿਆ ਸੀ ਤੁਸੀਂ ਸਟੈਂਡ ਵੀ ਲਿਆ ਤੇ ਹੁਣ ਹਾਈ ਕੋਰਟ ਦੇ ਟਿੱਪਣੀ ਵੀ ਆਈ ਹੈ ਠੀਕ ਹੈ ਦੇ ਪਰੇ ਕੀ ਕਹਿਣਾ ਟਿੱਪਣੀ ਕੀ ਆਈ ਆ ਉਹਦਾ ਡਾਕੂਮੈਂਟ ਕਿਉਂਕਿ ਕੱਲ ਮੈਂ ਚੰਡੀਗੜ੍ਹ ਨਹੀਂ ਸੀਗਾ ਔਰ ਉਹ ਟਿੱਪਣੀ ਮੈਂ ਮੰਡੇ ਜਾਵਾਂਗਾ ਜੀ ਪੜਾਂਗੇ ਪੜਨ ਤੋਂ ਬਾਅਦ ਜਰੂਰ ਦੱਸਾਂਗੇ ਉਸ ਜੀ ਆਨ ਨੂੰ ਕਿਦਾਂ ਦੇਖਦੇ ਕਿਹੜੀ ਵੀ ਜਿਹੜਾ ਰਾਜਾ ਬੜੀ ਨੂੰ ਵੱਲੋਂ ਦਿੱਤਾ ਗਿਆ ਨਹੀਂ ਉਹ ਸਾਰਾ ਕੁਝ ਮੀਡੀਆ ਦੇ ਵਿੱਚ ਹੈ ਜੀ ਸਾਰਾ ਕੁਝ ਦੱਸ ਚੁੱਕੇ ਕਾਫੀ ਵਾਰ ਬੁਲਾਉਣ ਤੇ ਉਹ ਆਏ ਨਹੀਂ ਉਹਨਾਂ ਦੇ ਵਕੀਲ ਆਏ ਆ ਜੀ ਹਾਂ ਉਹ ਸਾਰਾ ਲਾਸਟ ਸਵਾਲ ਹੈ ਜਿਸ ਤਰ੍ਹਾਂ ਤੁਸੀਂ ਅੱਜ ਪਹੁੰਚੇ ਦਿਨਾਨਗਰ ਕਈ ਲੋਕ ਇੱਧਾਂ ਨੇ ਜਿਹੜੇ ਨਹੀਂ ਤੁਹਾਡੇ ਤੱਕ ਉੱਥੇ ਪਹੁੰਚ ਕਰ ਸਕਦੇ ਚੰਡੀਗੜ੍ਹ ਦੇ ਵਿੱਚ ਇੱਥੇ ਲੋਕਲਿਟੀ ਦੇ ਵਿੱਚ ਜਿਸ ਕਿਸੇ ਨੂੰ ਮਿਲਣਾ ਹੋਵੇ ਆਪਣੇ ਲੋਕਾਂ ਨੇ ਉਹ ਕਿਸ ਦੇ ਨਾਲ ਸੰਪਰਕ ਕਰਕੇ ਤੁਹਾਡੇ ਤੱਕ ਪਹੁੰਚ ਸਕਦੇ ਨਹੀਂ ਉਹ ਲੋਕਲ ਸਮਾਜਿਕ ਸ਼ਿਹਰੇ ਨੇ ਜਿਹਦਾ ਮੰਨੋ ਪ੍ਰੋਗਰਾਮ ਕਰਾਇਆ ਕਿ ਉਹ ਸਰੰਗਪੁਰ ਜੀ ਆ ਜਿੱਥੇ ਬੈਠੇ ਆ ਗੁਰਦਾਸਪੁਰ ਦੇ ਵਿੱਚ ਹੈ ਉਹ ਸਾਰੇ ਸਾਥੀ ਨੇ ਜੀ ਸਿਂਦਰ ਚੌਧਰੀ ਜੀ ਨੇ ਕੇਵਲ ਕ੍ਰਿਸ਼ਨ ਜੀ ਨੇ ਜਿਹੜੇ ਵੀ ਸਮਾਜਿਕ ਜੱਤੇਬੰਦੀਆਂ ਕੋਈ ਵੀ ਹੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਸੇਵਾ ਕਰ ਲਈਓ ਕਿਤੇ ਕੋਈ ਜਾਣ ਔਰ ਆ ਕੇ ਆਪਣਾ ਕਿਸਮਿਆ ਲਾਛਦੇ ਵਿੱਚ ਆਪਣਾ ਆਪਾਂ ਸਮਾਜ ਦੇ ਵਿੱਚ ਭਾਈਚਾਰਾ ਪੈਦਾ ਕਰੀਏ ਸਮਾਜ ਦੇ ਵਿੱਚ ਜਿਹੜੇ ਗਲਤ ਸਿਧਾਂਤ ਪਏ ਆ ਗਲਤ ਪ੍ਰਥਾ ਪੈ ਗਈਆਂ ਉਹਨਾਂ ਗਲਤ ਪ੍ਰਿੰਸੀਪਲਾਂ ਨੂੰ ਬਾਬਾ ਸਮ ਬੇੜਕਰ ਦੀ ਸੋਚ ਅਨੁਸਾਰ ਔਰ ਦਸ ਗੁਰੂ ਸੇਵਾਂ ਦੀ ਸੋਚ ਅਨੁਸਾਰ ਔਰ ਗੁਰੂ ਰਵਦਾਸ ਜੀ ਮਾਰਾ ਸਤਗੁਰੂ ਕਬੀਰ ਮਹਾਰਾਜ ਜੀ ਮਹਾਰਾਜ ਉਹਨਾਂ ਦੀ ਸੋਚ ਦੇ ਅਨਸਾਰ ਉਹਨਾਂ ਨੂੰ ਆਪਾਂ ਖਤਮ ਕਰੀਏ